kada ada petak obat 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 ਮੈਡਮ ਕੀ ਨਾਮ ਦਾ ਡਾਟਾ ਹੈ ਜੀ ਮੇਰਾ ਨਾਮ ਹੈ ਅੰਜੂ ਕਿਹੜੇ ਮਲੇਰੇ ਨੇ ਕੀ ਗੱਲ ਮੈਂ ਮਹਾਸਿੰਘਨਗਰ ਚ ਰਹਿੰਦੀ ਐ ਮੇਰੀ ਸਿਸਟਰ ਰਹਿੰਦੀ ਐ ਗੁਰਮੀਲ ਨਗਰ ਚ ਔਰ ਗੁਰਮੀਲ ਨਗਰ ਚ ਇਹਨਾਂ ਦੀ ਇਹਨਾਂ ਦੀ ਹੀ ਪੜੋਸੀਆਂ ਦੇ ਨਾਲ ਮਤਲਬ ਇੱਕ ਗਲੀ ਛੱਡ ਕੇ ਐ ਇਹਨਾਂ ਦੀ ਲੜਾਈ ਹੋ ਗਈ ਜਿਹਦੇ ਵਿੱਚ ਬਹੁਤ ਜ਼ਿਆਦਾ ਸੱਟਾਂ ਮੇਰੀ ਭੈਣ ਦੇ ਲੱਗੀਆਂ ਨੇ ਭਤੀਜੇ ਤੇ ਲੱਗੀਆਂ ਨੇ ਛੋਟੇ ਬੇਟੇ ਦੇ ਔਰ ਇਹਨਾਂ ਦੀ ਬੱਚਿਆਂ ਦੀ ਲੜਾਈ ਸੀ ਜੋ ਕਿ ਪੰਚਾਇਤੀ ਫੈਸਲਾ ਹੋ ਚੁੱਕਿਆ ਸੀ ਲੇਕਿਨ ਅੱਜ ਦੀ ਜਿਹੜੀ ਲੜਾਈ ਐ ਇਹ ਛੜ ਯੰਤਰ ਰੱਜ ਕੇ ਬੱਚਿਆਂ ਤੇ ਹਮਲਾ ਕੀਤਾ ਗਿਆ ਛੋਟੀ ਭੈਣ ਤੇ ਹਮਲਾ ਕੀਤਾ ਗਿਆ ਮੇਰੇ ਦਿਉਰਤੇ ਹਮਲਾ ਕੀਤਾ ਗਿਆ ਜੋ ਕਿ ਬਹੁਤ ਹੀ ਗਲਤ ਹੈ ਇਹ ਸਿਰਫ ਹਮਲਾ ਹੋਇਆ ਔਰ ਘਰੋਂ ਤਾਂ ਹੋਇਆ ਹੋਇਆ ਸਿਵਲ ਹਸਪਤਲ 'ਚ ਜਦੋਂ ਇਹ ਪਰਚਾ ਕਰਵਾਣ ਆਏ ਹੈ ਮੈਡੀਕਲ ਕਰਵਾਣ ਆਏ ਹੈ ਦੂਸਰੀ ਪਾਰਟੀ ਨੇ ਉਹਨਾਂ ਦੀ ਇੰਨਾ ਇੰਨੀ ਖੋਲ ਉਹਨਾਂ ਨੂੰ ਸਰਕਾਰ ਵੱਲੋਂ ਮਿਲੀ ਹੋਈ ਹੈ ਕਿ ਉਹਨਾਂ ਨੇ ਸਿਵਲ ਹਸਪਤਲ ਦੇ ਅੰਦਰ ਵੀ ਹਮਲਾ ਕੀਤਾ ਕਿੰਨੇ ਕੋਈ ਜਣੇ ਸੀਗੇ ਇਹ ਤਕਰੀਬਨ 8-10 ਜਣਿਆਂ ਦਾ ਗਰੁੱਪ ਸੀਗਾ ਕਿੰਨੇ ਕੋਈ ਹਥਿਆਰ ਹੋਇਆ ਰਵੀ ਸੀ ਕੋਈ ਇਨਾਂ ਦੇ ਕੋਲ ਦੇਖੋ ਮੈਂ ਮੌਕੇ ਤੇ ਨਹੀਂ ਸੀ ਆ ਬੱਚੇ ਖੜੇ ਨੇ ਇਹ ਤੁਹਾਨੂੰ ਪੂਰੀ ਗੱਲ ਦੱਸਣਗੇ ਮੈਂ ਤਾਂ ਹਸਪੀਟਲ ਗੱਲ ਨੂੰ ਸੁਣ ਕੇ ਔਰ ਮਹੱਲੇ ਦੇ ਵਿੱਚ ਜੋ ਮੈਨੂੰ ਫੀਡਬੈਕ ਮਹੱਲੇ ਵਾਲਿਆਂ ਨੇ ਦਿੱਤਾ ਹੈ ਮੈਂ ਉਹ ਸਾਰਾ ਸੁਣ ਕੇ ਆਈ ਹਾਂ ਔਰ ਪ੍ਰਸ਼ਾਸਨ ਤੋਂ ਇਹ ਹੀ ਮੰਗਿਆ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਏ ਦੇਖੋ ਬੱਚੇ ਸਾਡੇ ਘਰ ਦੇ ਘੱਟ ਤੋਂ ਘੱਟ 4 ਤੋਂ 5 ਮੈਂਬਰ ਨੂੰ 4 ਤੋਂ 5 ਮੈਂਬਰ ਨੂੰ ਸੱਟਾਂ ਲੱਗੀਆਂ ਜਿਦੇ ਵਿੱਚੋਂ ਜ਼ਿਆਦਾ ਸੀਰੀਅਸ ਵਿਕੀ ਵਿਕਾਸ ਕੁਮਾਰ ਸਿੰਘ ਲਲਿਤ ਔਰ ਵੀਰਿੰਦਰ ਔਰ ਰੰਜੂ ਬਾਲਾ ਠੀਕ ਹੈ ਜੀ ਹਾਂ ਜੀ ਕੀ ਨਾਮ ਹੈ ਤੁਹਾਡਾ ਜੀ ਹਜੇ ਕੁਮਾਰ ਕਿਹੜੇ ਮਲੇ ਰਹਿੰਦੇ ਹੋ ਨੀਵਿਆਦਾਂ ਕੀ ਗੱਲਬਾਤ ਹੋਈ ਹੈ ਗੱਲਬਾਤ ਇਹ ਹੈ ਸਰ ਇਹਨਾਂ ਦੀ ਪਹਿਲਾਂ ਪੁਰਾਣੀ ਲੜਾਈ ਹੋਣੀ ਆ ਤੇ ਉਹਨਾਂ ਦਾ ਪੰਚਾਇਤੀ ਰਾਜੀਨਾਮਾ ਹੋਇਆ ਸੀ ਤੇ ਅੱਜ ਉਹਨਾਂ ਕਿਤੇ ਸੈੱਟ ਸੂਟ ਕਰਕੇ ਇਹਨਾਂ ਦੀ ਆਪਸੀ ਲੜਾਈ ਹੋਈ ਤੇ ਫਿਰ ਜਦੋਂ ਅਸੀਂ ਪਰਚਾ ਕਰਾਣ ਆਏ ਆ ਤੇ ਜਦੋਂ ਅਸੀਂ ਐਂਟਰੀ ਕੀਤੀ ਆ ਤੇ ਹਨਾ ਨੇ ਆਂਦੇ ਸਰੀ ਖਾਤੋਪਾਈ ਕਰਨ ਲੱਗ ਗਏ ਅਸੀਂ ਉਹਦੇ ਵਿੱਚ ਵੀ ਹਮਲਾ ਕੀਤਾ ਹਾਂਜੀ ਕਿੰਨੇ ਨੇ ਸੀਗੇ ਉਹ ਸੀਗੇ ਜੀ ਘੱਟੋ ਘਾਟ 7-8 ਜਣੇ ਸੀ ਉਹ ਹਥਿਆਰ ਵੀ ਸੀ ਹਥਿਆਰ ਤਾਂ ਸਰ ਹਥਿਆਰ ਨਹੀਂ ਸੀਗੇ ਉਹਨਾਂ ਨੇ ਕੜੇ ਮਾਰੇ ਆ ਪ੍ਰਸ਼ਾਸਨ ਨੂੰ ਗੁਆਉਣ ਲਈ ਪ੍ਰਸ਼ਾਸਨ ਤੋਂ ਇਹ ਮੰਗਾ ਕਿ ਵੀ ਛੇਤੀ ਤੋਂ ਛੇਤੀ ਇਨਸਾਫ ਕੀਤਾ ਜਾਵੇ ਥਾਣਾ ਕਿਹੜਾ ਬੰਦਾ ਥਾਣਾ ਡਾਤਾ ਜੀ